ਜਿਸ ਦੇ ਇੱਕ ਬੋਲ ਤੇ ਦਸ ਲੱਖ ਲੋਕ ਭੱਜੇ ਆਉਂਦੇ ਹਨ, ਜਿਸ ਨੇ ਕਾਲਜ ਸਮੇਂ ਹੀ ਰੋਕ ਦਿੱਤੀਆਂ ਰੇਲ ਗੱਡੀਆਂ। ਕਿਉਂ ਕਿਹਾ ਸੀ ਦੀਪ ਸਿੱਧੂ ਦੇ ਐਕਸੀਡੈਂਟ ਨੂੰ ਸਰਕਾਰੀ ਕਤਲ? ਛੇ ਵਾਰ ਮੌਜੂਦਾ ਸਰਕਾਰ ਨੂੰ ਝੁਕਾ ਕੇ ਆਪਦੀਆਂ ਮੰਗਾਂ ਨੂੰ ਕੀਤਾ ਪੂਰਾ। ਘਰ ਵਿੱਚ ਅਸਲਾ ਤਾਂ ਹੈ, ਪਰ ਫੇਰ ਵੀ ਲੜਦਾ ਹੈ ਸ਼ਬਦਾਂ ਦੀ ਜੰਗ। ਕਿਉਂ ਸੰਯੁਕਤ ਕਿਸਾਨ ਮੋਰਚੇ ਤੋਂ ਹੋਇਆ ਅਲੱਗ? ਜਿਸ ਬੁੱਢੇ ਜਰਨੈਲ ਨੂੰ ਸ਼ਹੀਦ ਹੋਣ ਦਾ ਜ਼ਿੰਦਗੀ ਤੋਂ ਵੱਧ ਹੈ ਚਾਅ। ਕਿੰਨੀ ਹੈ ਜ਼ਮੀਨ, ਕੀ ਹੈ ਪਰਿਵਾਰ ਤੇ ਕਿੰਨੀਆਂ ਹੈ ਗੱਡੀਆਂ ਤੇ ਕੌਣ ਹੈ ਜਗਜੀਤ ਸਿੰਘ ਡੱਲੇਵਾਲ? ਇਹ ਸਾਰੀਆਂ ਗੱਲਾਂ ਦੇ ਨਾਲ-ਨਾਲ ਤੁਹਾਨੂੰ ਅੱਜ ਉਹਨਾਂ ਦੀ ਜ਼ਿੰਦਗੀ ਦੇ ਉਹ ਕਿੱਸੇ ਵੀ ਦੱਸਾਂਗੇ ਜੋ ਸੁਣ ਕੇ ਤੁਸੀਂ ਵੀ ਲੱਖਾਂ ਲੋਕਾਂ ਵਾਂਗ ਹੀ ਡੱਲੇਵਾਲ ਸਾਹਿਬ ਦੇ ਮੁਰੀਦ ਹੋ ਜਾਵੋਗੇ। ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇਹ ਦੱਸ ਦਈਏ ਕਿ ਡੱਲੇਵਾਲ ਸਾਹਿਬ ਕਿਸਾਨਾਂ ਤੇ ਮਜ਼ਦੂਰਾਂ ਦੇ ਹੱਕਾਂ ਲਈ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਉਹਨਾਂ ਲੋਕਾਂ ਨੂੰ ਉਡੀਕ ਰਹੇ ਹਨ ਜਿਨ੍ਹਾਂ ਦੇ ਲਈ ਉਹ ਇੱਕ ਇੱਕ ਪਲ ਮਰ ਰਹੇ ਹਨ। ਉਹਨਾਂ ਨੂੰ ਅੱਜ ਚਾਲੀ ਦਿਨ ਤੋਂ ਵੱਧ ਸਮਾਂ ਹੋ ਚੁੱਕਿਆ ਹੈ ਬਿਨਾਂ ਕੁਝ ਖਾਧੇ ਪੀਤੇ। ਹੁਣ ਆਪਾਂ ਉਹਨਾਂ ਦੀ ਜ਼ਿੰਦਗੀ ਬਾਰੇ ਗੱਲ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਐਂਡ ਤੇ ਦੱਸਾਂਗੇ ਉਹਨਾਂ ਦੀ ਜ਼ਿੰਦਗੀ ਦੀ ਪੂਰੀ ਕਮਾਈ ਬਾਰੇ। ਦੋਸਤੋ, ਡੱਲੇਵਾਲ ਸਾਹਿਬ ਦਾ ਜਨਮ ਪੰਜਾਬ ਦੇ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਡੱਲੇਵਾਲ ਵਿੱਚ ਅਕਤੂਬਰ ਉੱਨੀ ਸੌ ਅਠਵੰਜਾ ਨੂੰ ਹੋਇਆ। ਡੱਲੇਵਾਲ ਸਾਹਿਬ ਦੇ ਨਾਨਕੇ ਗੁਰਸਿੱਖ ਹੋਣ ਕਰਕੇ ਡੱਲੇਵਾਲ ਸਾਹਿਬ ਬਚਪਨ ਤੋਂ ਹੀ ਸਿੱਖੀ ਨਾਲ ਜੁੜ ਗਏ ਸੀ। ਟਰੈਕਟਰ ਚਲਾਉਣ ਦਾ ਤੇ ਖੇਤੀ ਕਰਨ ਦਾ ਇੱਕ ਅਲੱਗ ਹੀ ਜਨੂੰਨ ਸੀ ਇਹਨਾਂ ਵਿੱਚ। ਇੱਥੇ ਹੀ ਦੱਸ ਦਈਏ ਕਿ ਇਹਨਾਂ ਦੀ ਫੈਮਿਲੀ ਵਿੱਚ ਇਹਨਾਂ ਦਾ ਇੱਕ ਵੱਡਾ ਭਰਾ ਵੀ ਸੀ, ਉਹ ਵੀ ਇਸੇ ਜਥੇਬੰਦੀ ਦਾ ਹਿੱਸਾ ਰਹਿ ਚੁੱਕਿਆ ਹੈ, ਪਰ ਕੁਝ ਸਮਾਂ ਪਹਿਲਾਂ ਉਹਨਾਂ ਦੀ ਵੀ ਡੈਥ ਹੋ ਗਈ ਹੈ। ਤੇ ਇਹਨਾਂ ਦੋਵੇਂ ਭਰਾਵਾਂ ਨੂੰ ਚਾਲੀ ਕਿੱਲੇ ਜ਼ਮੀਨ ਦੇ ਆਉਂਦੇ ਸਨ। ਪਰਿਵਾਰ ਮੁੱਢ ਤੋਂ ਹੀ ਅੜੀਅਲ ਤੇ ਅਣਖੀ ਰਿਹਾ ਹੈ। ਇਸ ਦੇ ਚੱਲਦਿਆਂ ਡੱਲੇਵਾਲ ਸਾਹਿਬ ਤੇ ਉਹਨਾਂ ਦਾ ਵੱਡਾ ਭਰਾ ਵੀ ਅਣਖੀ ਵਿਚਾਰਾਂ ਨਾਲ ਸਭ ਦੇ ਉੱਤੇ ਆਪਣੀ ਧੌਂਸ ਰੱਖਦੇ ਸੀ। ਵੱਡਾ ਭਰਾ ਗੁੱਸੇ ਵਿੱਚ ਕਈ ਵਾਰ ਲੋਕਾਂ ਨਾਲ ਲੜਿਆ, ਪਰ ਡੱਲੇਵਾਲ ਸਾਹਿਬ ਸ਼ਬਦਾਂ ਦੀ ਜੰਗ ਨੂੰ ਵੱਧ ਮਹੱਤਤਾ ਦਿੰਦੇ ਸੀ। ਇੱਥੇ ਤੁਹਾਨੂੰ ਉਹਨਾਂ ਦੇ ਕਾਲਜ ਦਾ ਇੱਕ ਕਿੱਸਾ ਦੱਸਦੇ ਹਾਂ। ਕਾਲਜ ਦੇ ਦਿਨਾਂ ਵਿੱਚ ਡੱਲੇਵਾਲ ਸਾਹਿਬ ਯੂਥ ਦੇ ਮੁੱਖ ਚਿਹਰੇ ਬਣੇ ਹੋਏ ਸੀ। ਉਹਨਾਂ ਦਿਨਾਂ ਵਿੱਚ ਕਾਲਜ ਦੀ ਬੈਕ ਸਾਈਡ ਇੱਕ ਰੇਲਵੇ ਟਰੈਕ ਸੀ। ਟ੍ਰੇਨ ਤਾਂ ਆਉਂਦੀ ਸੀ, ਪਰ ਕਾਲਜ ਦੇ ਸਟੂਡੈਂਟਸ ਨੂੰ ਉੱਥੇ ਉਤਾਰਦੀ ਨਹੀਂ ਸੀ। ਇੱਥੇ ਡੱਲੇਵਾਲ ਸਾਹਿਬ ਨੇ ਟ੍ਰੇਨ ਨੂੰ ਰੋਕਣ ਲਈ ਉਸੇ ਰੇਲਵੇ ਟਰੈਕ ਉੱਤੇ ਧਰਨਾ ਲਗਾ ਦਿੱਤਾ ਤੇ ਇਹ ਧਰਨਾ ਉਦੋਂ ਤੱਕ ਚੱਲਿਆ ਜਦੋਂ ਤੱਕ ਟ੍ਰੇਨ ਨੂੰ ਰੋਕਣ ਦੇ ਹੁਕਮ ਜਾਰੀ ਨਾ ਹੋ ਗਏ। ਤੇ ਇਸ ਤੋਂ ਬਾਅਦ ਉੱਥੇ ਇੱਕ ਨਿੱਕਾ ਜਿਹਾ ਸਟੇਸ਼ਨ ਵੀ ਬਣਾਇਆ ਗਿਆ। ਇਹ ਕੰਮ ਕਰਨ ਤੋਂ ਬਾਅਦ ਉਹ ਯੂਥ ਦੇ ਪਸੰਦੀਦਾ ਬਣ ਗਏ, ਕਿਉਂਕਿ ਹੁਣ ਟ੍ਰੇਨ ਤੇ ਆਉਣ ਵਾਲੇ ਸਟੂਡੈਂਟਸ ਨੂੰ ਕਈ ਕਿਲੋਮੀਟਰਾਂ ਦਾ ਸਫ਼ਰ ਤੁਰ ਕੇ ਨਹੀਂ ਤੈਅ ਕਰਨਾ ਪੈਂਦਾ ਸੀ। ਦੋਸਤੋ, ਬੱਸ ਰੋਕਣਾ ਜਾਂ ਸੜਕ ਰੋਕਣਾ ਤਾਂ ਇੱਕ ਆਮ ਹੀ ਗੱਲ ਹੁੰਦੀ ਹੈ, ਪਰ ਸੋਚੋ ਉਸ ਬੰਦੇ ਵਿੱਚ ਸ਼ੁਰੂ ਤੋਂ ਕਿਸ ਤਰ੍ਹਾਂ ਦਾ ਜਜ਼ਬਾ ਹੋਵੇਗਾ ਜਿਸ ਨੇ ਟ੍ਰੇਨ ਨੂੰ ਹੀ ਰੋਕ ਦਿੱਤਾ ਤੇ ਸਰਕਾਰ ਤੋਂ ਆਪਦੀਆਂ ਮੰਗਾਂ ਨੂੰ ਮਨਵਾ ਲਿਆ। ਡੱਲੇਵਾਲ ਸਾਹਿਬ ਸਿੱਖੀ ਨੂੰ ਤੇ ਖੇਤੀ ਨੂੰ ਬਹੁਤ ਪਿਆਰ ਕਰਦੇ ਹਨ। ਗੁਰਬਾਣੀ ਨਿਤਨੇਮ ਉਹਨਾਂ ਨੂੰ ਜ਼ੁਬਾਨੀ ਯਾਦ ਹੈ ਤੇ ਉਹ ਤੁਰਦੇ ਫਿਰਦੇ ਵੀ ਪਾਠ ਹੀ ਕਰਦੇ ਰਹਿੰਦੇ ਹਨ।
ਰੱਬ ਦੇ ਨਾਲ ਇੰਨਾ ਜੁੜੇ ਹੋਣ ਕਰਕੇ ਉਹਨਾਂ ਦੇ ਚਿਹਰੇ ਦਾ ਨੂਰ ਬਹੁਤੇ ਲੋਕਾਂ ਤੋਂ ਤਾਂ ਝੱਲਿਆ ਤੱਕ ਨਹੀਂ ਜਾਂਦਾ। ਇਸੇ ਕਰਕੇ ਉਹ ਵਿਵਾਦਾਂ ਵਿੱਚ ਵੀ ਆਮ ਹੀ ਘਿਰੇ ਰਹਿੰਦੇ ਹਨ, ਪਰ ਇਹ ਕਦੇ ਵੀ ਹਾਰ ਮੰਨਣ ਵਾਲਿਆਂ ਵਿੱਚ ਨਹੀਂ ਆਏ। ਖੇਤੀ ਦਾ ਸ਼ੌਂਕ ਤਾਂ ਇੰਨਾ ਸੀ ਕਿ ਇਹ ਆਪਦੇ ਖੇਤ ਦਾ ਸਾਰਾ ਕੰਮ ਮੁਕਾ ਕੇ ਆਪਣੇ ਰਿਸ਼ਤੇਦਾਰਾਂ ਦੇ ਕੰਮ ਦੀ ਵੀ ਸਾਰੀ ਜ਼ਿੰਮੇਵਾਰੀ ਚੱਕ ਲੈਂਦੇ ਸਨ। ਉਹਨਾਂ ਦੇ ਇੱਕ ਬੋਲ ਇਹ ਵੀ ਸਨ, ਜਦੋਂ ਉਹ ਟਰੈਕਟਰ ਨਾਲ ਖੇਤ ਦਾ ਕੰਮ ਕਰਦੇ ਸੀ ਤਾਂ ਉਹ ਆਪਣੇ ਮਨ ਵਿੱਚ ਇਸ ਗੱਲ ਨੂੰ ਅਕਸਰ ਹੀ ਸੋਚਦੇ ਰਹਿੰਦੇ ਸਨ, ਜਾਂ ਖੇਤ ਮੁੱਕੇ ਜਾਂ ਤੇਲ ਮੁੱਕੇ। ਮਤਲਬ ਜਾਂ ਤਾਂ ਖੇਤ ਦਾ ਸਾਰਾ ਕੰਮ ਮੁੱਕ ਜਾਵੇ ਜਾਂ ਟਰੈਕਟਰ ਵਿੱਚੋਂ ਤੇਲ ਮੁੱਕ ਜਾਵੇ, ਨਹੀਂ ਤਾਂ ਉਹ ਟਰੈਕਟਰ ਤੋਂ ਉਤਰਨ ਵਾਲੇ ਨਹੀਂ। ਇੱਕ ਵਾਰ ਤਾਂ ਇਹ ਆਪਣੀ ਭੈਣ ਦੇ ਘਰ ਗਏ, ਜਿੱਥੇ ਇਹਨਾਂ ਨੇ ਛੇ ਦਿਨ ਲਗਾਤਾਰ ਬਿਨਾਂ ਸੁੱਤੇ ਖੇਤ ਦਾ ਕੰਮ ਕੀਤਾ। ਇਹ ਜਨੂੰਨ ਹੀ ਦੱਸਦਾ ਹੈ ਕਿਉਂ ਡੱਲੇਵਾਲ ਸਾਹਿਬ ਸਾਡੀਆਂ ਜ਼ਮੀਨਾਂ ਲਈ ਅੱਜ ਮਰਨ ਵਰਤ ਤੇ ਬੈਠੇ ਹਨ। ਡੱਲੇਵਾਲ ਸਾਹਿਬ ਲਗਭਗ ਚਾਲੀ ਸਾਲ ਤੋਂ ਸਿੱਧੂਪੁਰ ਕਿਸਾਨ ਜਥੇਬੰਦੀ ਦੇ ਮੁੱਖ ਪ੍ਰਧਾਨ ਦੀ ਸੇਵਾ ਨਿਭਾ ਰਹੇ ਹਨ। ਜਦੋਂ ਦਿੱਲੀ ਵਿੱਚ ਕਿਸਾਨ ਆਪਣੇ ਹੱਕਾਂ ਲਈ ਦੁਨੀਆ ਦਾ ਸਭ ਤੋਂ ਵੱਡਾ ਪ੍ਰੋਟੈਸਟ ਸੰਯੁਕਤ ਕਿਸਾਨ ਮੋਰਚਾ ਕਰਦੇ ਹਨ, ਤਾਂ ਉਦੋਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮੋਰਚੇ ਦੇ ਮੁੱਖ ਲੀਡਰਾਂ ਵਿੱਚ ਮੋਰਚੇ ਦੀ ਅਗਵਾਈ ਕਰਦੇ ਹਨ। ਦੋਸਤੋ, ਉਦੋਂ ਡੱਲੇਵਾਲ ਸਾਹਿਬ ਤੇ ਹੋਰ ਲੀਡਰ ਜੋ ਵੀ ਮੋਰਚੇ ਦੀ ਡੋਰ ਸੰਭਾਲ ਰਹੇ ਸੀ, ਉਹਨਾਂ ਨੂੰ ਕਰੋੜਾਂ ਦੀ ਗਿਣਤੀ ਵਿੱਚ ਫੰਡ ਇਕੱਠਾ ਹੁੰਦਾ ਹੈ। ਫਿਰ ਲੋਕਾਂ ਦਾ ਇੱਕ ਸਵਾਲ ਹੁੰਦਾ ਹੈ ਕਿ ਡੱਲੇਵਾਲ ਸਾਹਿਬ ਨੇ ਇਹਨਾਂ ਪੈਸਿਆਂ ਦਾ ਕੀ ਕੀਤਾ ਹੋਵੇਗਾ। ਇੱਥੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਦਾ ਹਜੇ ਵੀ ਇੱਕ ਸਿੰਪਲ ਜਿਹਾ ਘਰ ਹੈ, ਜਦ ਕਿ ਇਹਨਾਂ ਦੇ ਵੱਡੇ ਭਰਾ ਦੀ ਇੱਕ ਬਹੁਤ ਵੱਡੀ ਕੋਠੀ ਹੈ। ਇਹ ਛੇ ਛੇ ਮਹੀਨੇ ਕਿਸਾਨਾਂ ਨੂੰ ਜਾਗਰੂਕ ਕਰਨ ਲਈ ਘਰ ਤੋਂ ਬਾਹਰ ਰਹਿੰਦੇ ਹਨ। ਇਹਨਾਂ ਕੋਲ ਇੱਕ ਪੁਰਾਣੀ ਐਰਟਿਗਾ ਕਾਰ ਹੈ ਜੋ ਇਹਨਾਂ ਕੋਲ ਕਾਫੀ ਸਮੇਂ ਤੋਂ ਹੈ ਤੇ ਜਿਸ ਨੂੰ ਇਹਨਾਂ ਨੇ ਆਪਦੇ ਘਰ ਵਿੱਚੋਂ ਹੀ ਪੈਸਾ ਖਰਚ ਕੇ ਲਈ ਹੈ। ਇਹਨਾਂ ਨੂੰ ਜੋ ਵੀ ਫੰਡ ਆਉਂਦੇ ਹਨ, ਉਹ ਸਾਰੇ ਇਹ ਜਥੇਬੰਦੀ ਤੇ ਹੀ ਲਗਾਉਂਦੇ ਹਨ ਤੇ ਜਿਨ੍ਹਾਂ ਦੀ ਜ਼ਿੰਮੇਵਾਰੀ ਇਹ ਫੰਡ ਨੂੰ ਲਗਾਉਣ ਤੇ ਲਗਾਈ ਜਾਂਦੀ ਹੈ, ਉਹਨਾਂ ਤੋਂ ਪੂਰੇ ਦਾ ਪੂਰਾ ਹਿਸਾਬ ਵੀ ਲੈਂਦੇ ਹਨ। ਦੋਸਤੋ, ਉਹਨਾਂ ਨੂੰ ਆਪਦੀ ਜ਼ਮੀਨ ਵਿੱਚੋਂ ਜੋ ਵੀ ਬਚਤ ਹੁੰਦੀ ਹੈ, ਇਹ ਉਹ ਵੀ ਜਥੇਬੰਦੀ ਤੇ ਹੀ ਲਗਾ ਦਿੰਦੇ ਹਨ। ਅਜਿਹਾ ਕਿਸਾਨ ਲੀਡਰ ਸ਼ਾਇਦ ਹੀ ਕੋਈ ਹੋਵੇ ਤੇ ਸ਼ਾਇਦ ਹੀ ਕੋਈ ਕਿਸੇ ਲਈ ਆਪਦੇ ਆਪ ਨੂੰ ਕੁਰਬਾਨ ਕਰਨ ਲਈ ਮਰਨ ਵਰਤ ਤੇ ਬੈਠੇ। ਦੋਸਤੋ, ਡੱਲੇਵਾਲ ਸਾਹਿਬ ਦੀ ਫੈਮਿਲੀ ਵਿੱਚ ਉਹਨਾਂ ਦੀ ਇੱਕ ਧਰਮ ਪਤਨੀ ਸੀ ਜੋ ਕਿ ਹੁਣ ਸਵਰਗਵਾਸ ਹੋ ਚੁੱਕੇ ਹਨ ਤੇ ਉਹਨਾਂ ਦਾ ਇੱਕ ਬੇਟਾ, ਇੱਕ ਨੂੰਹ ਤੇ ਇੱਕ ਪੋਤਾ ਹੈ, ਜਿਨ੍ਹਾਂ ਨੂੰ ਅਕਸਰ ਹੀ ਕਿਸਾਨਾਂ ਤੇ ਮਜ਼ਦੂਰਾਂ ਦੇ ਹੱਕਾਂ ਲਈ ਲੜੀ ਜਾਣ ਵਾਲੀ ਜੰਗ ਵਿੱਚ ਧਰਨੇ ਤੇ ਬੈਠੇ ਦੇਖਿਆ ਜਾਂਦਾ ਹੈ। ਵੱਡੇ ਭਰਾ ਦੇ ਤਿੰਨ ਕੁੜੀਆਂ ਤੇ ਇੱਕ ਪੁੱਤਰ ਸੀ। ਇਸ ਤੋਂ ਬਾਅਦ ਡੱਲੇਵਾਲ ਸਾਹਿਬ ਨੇ ਉਹਨਾਂ ਦੀ ਇੱਕ ਕੁੜੀ ਨੂੰ ਗੋਦ ਲੈ ਕੇ ਆਪਣੀ ਕੁੜੀ ਬਣਾ ਕੇ ਪਾਲਿਆ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੀ ਧਰਮ ਪਤਨੀ ਇੱਕ ਪ੍ਰੋਫੈਸਰ ਸੀ, ਪਰ ਡੱਲੇਵਾਲ ਸਾਹਿਬ ਦਾ ਕਿਸਾਨੀ ਵਿੱਚ ਇੰਨਾ ਪਿਆਰ ਦੇਖ ਕੇ ਉਹਨਾਂ ਨੇ ਆਪਦੀ ਜੌਬ ਛੱਡ ਦਿੱਤੀ ਤੇ ਡੱਲੇਵਾਲ ਸਾਹਿਬ ਨਾਲ ਕਿਸਾਨੀ ਵਿੱਚ ਤੇ ਕਿਸਾਨੀ ਹੱਕਾਂ ਦੇ ਸੰਘਰਸ਼ ਵਿੱਚ ਇਹਨਾਂ ਦਾ ਸਾਥ ਦੇਣਾ ਸ਼ੁਰੂ ਕਰ ਦਿੱਤਾ। ਜਦੋਂ ਇਹਨਾਂ ਦੀ ਧਰਮ ਪਤਨੀ ਦੀ ਡੈਥ ਹੁੰਦੀ ਹੈ, ਉਦੋਂ ਵੀ ਡੱਲੇਵਾਲ ਸਾਹਿਬ ਕਿਸਾਨਾਂ ਨਾਲ ਨਵੇਂ ਸੰਘਰਸ਼ ਦੀ ਤਿਆਰੀ ਕਰ ਰਹੇ ਸਨ।
ਘਰ ਆ ਕੇ ਉਹਨਾਂ ਦਾ ਅੰਤਿਮ ਸੰਸਕਾਰ ਕਰਨ ਤੋਂ ਬਾਅਦ ਡੱਲੇਵਾਲ ਸਾਹਿਬ ਨੇ ਉਹਨਾਂ ਦੇ ਪਾਠ ਦਾ ਭੋਗ, ਜੋ ਕਿ ਆਮ ਤੌਰ ਤੇ ਅੱਠ ਦਿਨ ਵਿੱਚ ਪੈਂਦਾ ਹੈ, ਤਾਂ ਡੱਲੇਵਾਲ ਸਾਹਿਬ ਨੇ ਅਖੰਡ ਪਾਠ ਰਖਵਾ ਕੇ ਉਸ ਨੂੰ ਤਿੰਨ ਦਿਨ ਵਿੱਚ ਸਮਾਪਤ ਕਰਵਾਇਆ ਤੇ ਭੋਗ ਦੀ ਸ਼ਾਮ ਨੂੰ ਹੀ ਉਹ ਕਿਸਾਨਾਂ ਦੇ ਨਾਲ ਸੰਘਰਸ਼ ਵਿੱਚ ਜੁਟ ਗਏ। ਇਹ ਗੱਲ ਤਾਂ ਦੱਸਣੀ ਬਣਦੀ ਸੀ ਕਿ ਬਹੁਤੇ ਲੋਕਾਂ ਨੂੰ ਤਾਂ ਉਹਨਾਂ ਦਾ ਸੰਘਰਸ਼ ਇੱਕ ਆਮ ਜਿਹੀ ਗੱਲ ਹੀ ਲੱਗਦਾ ਹੈ, ਪਰ ਇਸ ਸੰਘਰਸ਼ ਲਈ ਉਹ ਜੋ ਕੁਝ ਝੱਲ ਰਹੇ ਹਨ ਜਾਂ ਉਹ ਜੋ ਕੁਝ ਕਰ ਰਹੇ ਹਨ, ਇਹ ਸਭ ਜੇ ਆਪਾਂ ਆਪਦੇ ਉੱਪਰ ਲਾਗੂ ਕਰਕੇ ਦੇਖਦੇ ਹਾਂ ਤਾਂ ਸ਼ਾਇਦ ਹੀ ਆਪਣੇ ਵਿੱਚੋਂ ਕੋਈ ਇੱਕ ਉਹਨਾਂ ਵਰਗਾ ਬਣ ਸਕੇ। ਡੱਲੇਵਾਲ ਸਾਹਿਬ ਸਿੱਖੀ ਸਿਧਾਂਤਾਂ ਨੂੰ ਮੰਨਣ ਵਾਲੇ ਹਨ। ਹੁਣ ਵੀ ਜਦੋਂ ਉਹਨਾਂ ਤੋਂ ਪੁੱਛਿਆ ਜਾਂਦਾ ਹੈ ਕਿ ਮਰਨ ਵਰਤ ਕਿਉਂ ਰੱਖਿਆ ਹੋਇਆ ਹੈ, ਤਾਂ ਉਹ ਹਮੇਸ਼ਾ ਇਹੀ ਕਹਿੰਦੇ ਹਨ ਕਿ ਇਹ ਵਰਤ ਵੀ ਰੱਬ ਨੇ ਰਖਵਾਇਆ ਹੈ ਤੇ ਸਾਥ ਵੀ ਰੱਬ ਹੀ ਦੇ ਰਿਹਾ ਹੈ। ਉਹ ਆਪਦੇ ਆਪ ਨੂੰ ਕਦੇ ਵੀ ਕਿਸੇ ਚੀਜ਼ ਦਾ ਕ੍ਰੈਡਿਟ ਨਹੀਂ ਦਿੰਦੇ। ਇੱਥੋਂ ਉਹਨਾਂ ਦੀ ਨਿਮਰਤਾ ਤੇ ਉੱਚੇ ਵਿਚਾਰਾਂ ਦਾ ਪਤਾ ਲੱਗਦਾ ਹੈ। ਇਹ ਹੁਣ ਤੱਕ ਬਹੁਤ ਸਾਰੇ ਲੋਕਾਂ ਦੇ ਹੱਕਾਂ ਲਈ ਲੜੇ ਹਨ, ਬਹੁਤ ਭੈਣਾਂ ਦੇ ਘਰ ਵਸਾਏ ਹਨ ਤੇ ਬਹੁਤ ਸਾਰੇ ਦਾਨ ਪੁੰਨ ਕੀਤੇ ਹਨ, ਜਿਨ੍ਹਾਂ ਬਾਰੇ ਉਹ ਕਿਸੇ ਨੂੰ ਵੀ ਨਹੀਂ ਦੱਸਦੇ। ਕਹਿੰਦੇ ਹਨ ਜੇ ਦਾਨ ਪੁੰਨ ਦੱਸ ਕੇ ਕੀਤਾ ਜਾਵੇ ਤਾਂ ਉਹ ਦਾਨ ਨਹੀਂ ਰਹਿ ਜਾਂਦਾ। ਇਹ ਸ਼ੁਰੂ ਤੋਂ ਸਿੰਪਲ ਪਹਿਰਾਵੇ ਵਿੱਚ ਹੀ ਰਹੇ ਹਨ। ਇਹਨਾਂ ਨੂੰ ਜਾਂ ਤਾਂ ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਦੇਖਿਆ ਗਿਆ ਹੈ ਤੇ ਜਾਂ ਰੱਬ ਦਾ ਨਾਮ ਜਪਦੇ। ਜੇਕਰ ਡੱਲੇਵਾਲ ਸਾਹਿਬ ਦੇ ਵਿਚਾਰਾਂ ਦੀ ਗੱਲ ਕਰੀਏ ਤਾਂ ਉਹ ਕਿਸਾਨਾਂ ਦੇ ਬਹੁਤ ਹਮਦਰਦ ਰਹੇ ਹਨ। ਜੇਕਰ ਕੋਈ ਵੀ ਕਿਸਾਨ ਖੁਦਕੁਸ਼ੀ ਕਰਦਾ ਸੀ ਤਾਂ ਡੱਲੇਵਾਲ ਸਾਹਿਬ ਉਦਾਸ ਹੋ ਜਾਂਦੇ ਸੀ ਤੇ ਉਹ ਅਕਸਰ ਹੀ ਕਹਿੰਦੇ ਸੀ ਕਿ ਜਦੋਂ ਕੋਈ ਕਿਸਾਨ ਖੁਦਕੁਸ਼ੀ ਕਰਦਾ ਹੈ ਉਦੋਂ ਉਹਨਾਂ ਨੂੰ ਇਹ ਲੱਗਦਾ ਹੈ ਕਿ ਉਹਨਾਂ ਦੇ ਲੀਡਰ ਹੁੰਦੇ ਹੋਏ ਜੇਕਰ ਕੋਈ ਕਿਸਾਨ ਮਰਿਆ ਹੈ ਤਾਂ ਇਸ ਦੇ ਜ਼ਿੰਮੇਵਾਰ ਉਹ ਹੀ ਹਨ, ਕਿਉਂਕਿ ਉਹ ਸੋਚਦੇ ਸੀ ਕਿ ਉਹਨਾਂ ਵੱਲੋਂ ਹੱਕ ਲੈਣ ਵਿੱਚ ਕੋਈ ਕਸਰ ਛੱਡੀ ਜਾ ਰਹੀ ਹੈ, ਇਸੇ ਕਰਕੇ ਹੀ ਕਿਸਾਨ ਮਰ ਰਹੇ ਹਨ। ਕਿਸੇ ਕਿਸਾਨ ਦੇ ਮਰਨ ਤੇ ਉਹ ਹਮੇਸ਼ਾ ਕਹਿੰਦੇ ਸੀ ਕਿ ਜੇ ਇਹ ਸਭ ਉਹਨਾਂ ਦੇ ਹੁੰਦੇ ਹੋਏ ਹੋ ਰਿਹਾ ਹੈ ਤਾਂ ਉਹਨਾਂ ਨੂੰ ਵੀ ਮਰ ਜਾਣਾ ਚਾਹੀਦਾ ਹੈ। ਇਸੇ ਕਰਕੇ ਉਹਨਾਂ ਨੇ ਕਿਸਾਨਾਂ ਦੇ ਹੱਕਾਂ ਲਈ ਛੇ ਵਾਰ ਮਰਨ ਵਰਤ ਰੱਖਿਆ। ਸਰਕਾਰ ਉਹਨਾਂ ਤੋਂ ਡਰਦੀ ਸੀ, ਇਸੇ ਕਰਕੇ ਸਰਕਾਰ ਜਲਦੀ ਤੋਂ ਜਲਦੀ ਉਹਨਾਂ ਦੀਆਂ ਮੰਗਾਂ ਨੂੰ ਮੰਨ ਲੈਂਦੀ ਸੀ ਤੇ ਉਹਨਾਂ ਦਾ ਮਰਨ ਵਰਤ ਸਫਲ ਹੋ ਜਾਂਦਾ ਸੀ। ਸਾਲ ਦੋ ਹਜ਼ਾਰ ਅਠਾਰਾਂ ਵਿੱਚ ਉਹ ਪਹਿਲੀ ਵਾਰ ਮਰਨ ਵਰਤ ਤੇ ਬੈਠੇ ਤੇ ਹੁਣ ਤੱਕ ਉਹ ਕਿਸਾਨਾਂ ਲਈ ਬਹੁਤ ਸਾਰੀਆਂ ਮੰਗਾਂ ਸਰਕਾਰ ਤੋਂ ਮਨਵਾ ਚੁੱਕੇ ਹਨ। ਦੋਸਤੋ, ਇੱਥੇ ਤੁਹਾਨੂੰ ਉਹਨਾਂ ਦੇ ਜਜ਼ਬੇ ਦੀ ਇੱਕ ਹੋਰ ਗੱਲ ਦੱਸਦੇ ਹਾਂ। ਉਮਰ ਵੱਡੀ ਹੋਣ ਦੇ ਨਾਲ ਇਨਸਾਨ ਨੂੰ ਬਹੁਤ ਸਾਰੀਆਂ ਬਿਮਾਰੀਆਂ ਘੇਰ ਹੀ ਲੈਂਦੀਆਂ ਹਨ। ਇਸੇ ਤਰ੍ਹਾਂ ਹੀ ਹੋਇਆ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਨਾਲ। ਉਹਨਾਂ ਨੂੰ ਚਾਰ ਸਾਲ ਪਹਿਲਾਂ ਡਾਕਟਰ ਦੀ ਇੱਕ ਰਿਪੋਰਟ ਤੋਂ ਪਤਾ ਚੱਲਦਾ ਹੈ ਕਿ ਉਹਨਾਂ ਨੂੰ ਕੈਂਸਰ ਹੈ। ਆਮ ਤੌਰ ਤੇ ਲੋਕ ਇਸ ਬਿਮਾਰੀ ਦਾ ਨਾਮ ਸੁਣ ਕੇ ਹੀ ਸੁੰਨ ਹੋ ਜਾਂਦੇ ਹਨ ਤੇ ਰੱਬ ਨੂੰ ਕੋਸਣ ਲੱਗ ਜਾਂਦੇ ਹਨ, ਪਰ ਇੱਥੇ ਕੁਝ ਹੋਰ ਹੀ ਹੋਇਆ।
ਡੱਲੇਵਾਲ ਸਾਹਿਬ ਨੇ ਰੱਬ ਦਾ ਸ਼ੁਕਰ ਕੀਤਾ ਤੇ ਇਸ ਬਿਮਾਰੀ ਨੂੰ ਆਪਦੇ ਤੇ ਬਿਲਕੁਲ ਵੀ ਹਾਵੀ ਨਾ ਹੋਣ ਦਿੱਤਾ। ਉਹ ਡਾਕਟਰ ਕੋਲੋਂ ਆਉਂਦੇ ਆਉਂਦੇ ਮਨ ਵਿੱਚ ਇੱਕ ਹੀ ਗੱਲ ਸੋਚ ਰਹੇ ਸਨ ਕਿ ਹੁਣ ਉਹਨਾਂ ਕੋਲ ਘੱਟ ਹੀ ਸਮਾਂ ਰਹਿ ਗਿਆ ਹੈ ਤੇ ਉਹਨਾਂ ਨੂੰ ਲੋਕਾਂ ਦੇ ਹੱਕਾਂ ਲਈ ਹੋਰ ਵੱਧ ਤੇਜ਼ੀ ਨਾਲ ਕੰਮ ਕਰਨਾ ਪਵੇਗਾ। ਤੇ ਹੋਇਆ ਵੀ ਇਸੇ ਤਰ੍ਹਾਂ। ਡੱਲੇਵਾਲ ਸਾਹਿਬ ਉਸ ਦਿਨ ਤੋਂ ਬਾਅਦ ਲੋਕਾਂ ਦੀ ਸੇਵਾ ਵਿੱਚ ਇਸ ਤਰ੍ਹਾਂ ਜੁਟ ਗਏ ਕਿ ਉਹਨਾਂ ਨੂੰ ਆਪਣੇ ਘਰ ਦਾ ਖਿਆਲ ਹੀ ਨਹੀਂ ਰਿਹਾ। ਉਹ ਮਸਾਂ ਪੰਜ ਛੇ ਮਹੀਨੇ ਬਾਅਦ ਇੱਕ ਵਾਰ ਘਰ ਜਾਂਦੇ ਤੇ ਜਲਦੀ ਹੀ ਘਰ ਤੋਂ ਵਾਪਸ ਆ ਜਾਂਦੇ। ਅੱਜ ਉਹਨਾਂ ਦੀ ਉਮਰ ਲਗਭਗ ਸੱਤਰ ਸਾਲ ਦੇ ਕਰੀਬ ਹੈ ਤੇ ਉਹਨਾਂ ਨੂੰ ਮਰਨ ਵਰਤ ਤੇ ਬੈਠਿਆਂ ਨੂੰ ਚਾਲੀ ਦਿਨ ਤੋਂ ਵੱਧ ਸਮਾਂ ਹੋ ਗਿਆ ਹੈ, ਜਦ ਕਿ ਉਹ ਕੈਂਸਰ ਦੇ ਮਰੀਜ਼ ਵੀ ਹਨ। ਪਰ ਉਹ ਆਪਦੀ ਜ਼ੁਬਾਨ ਦੇ ਇੰਨੇ ਕੁ ਪੱਕੇ ਹਨ ਕਿ ਉਹ ਹੁਣ ਵੀ ਲੋਕਾਂ ਨੂੰ ਇਸ ਲੜਾਈ ਨੂੰ ਜਿੱਤਣ ਦਾ ਯਕੀਨ ਦਿਵਾਉਂਦੇ ਹਨ ਤੇ ਇਹ ਗੱਲ ਵੀ ਅਕਸਰ ਹੀ ਕਹਿੰਦੇ ਹਨ ਕਿ ਇਹ ਜੋ ਲੜਾਈ ਮੈਂ ਸ਼ੁਰੂ ਕੀਤੀ ਹੈ, ਇਹ ਤੁਹਾਨੂੰ ਜਿੱਤ ਕੇ ਹੀ ਦੇਵਾਂਗਾ, ਮਰ ਜਾਵਾਂਗਾ ਪਰ ਜ਼ੁਬਾਨ ਤੋਂ ਨਹੀਂ ਮੁੱਕਰਾਂਗਾ। ਤੇ ਨਾਲ ਹੀ ਇਹ ਕਹਿੰਦੇ ਹਨ ਕਿ ਇਸ ਤੋਂ ਅਗਲੀਆਂ ਲੜਾਈਆਂ ਤੁਹਾਨੂੰ ਖੁਦ ਹੀ ਲੜਨੀਆਂ ਪੈਣਗੀਆਂ ਤੇ ਅਜਿਹੀ ਕੋਈ ਲੜਾਈ ਨਹੀਂ ਜੋ ਆਪਾਂ ਜਿੱਤ ਨਹੀਂ ਸਕਦੇ। ਦੋਸਤੋ, ਲੋਕ ਅਕਸਰ ਹੀ ਇੱਕ ਸਵਾਲ ਹੋਰ ਕਰਦੇ ਹਨ ਕਿ ਜਦੋਂ ਦੀਪ ਸਿੱਧੂ ਨੇ ਦਿੱਲੀ ਦੇ ਲਾਲ ਕਿਲੇ ਤੇ ਕੇਸਰੀ ਤੇ ਕਿਸਾਨੀ ਝੰਡੇ ਨੂੰ ਲਹਿਰਾਇਆ ਤਾਂ ਉਦੋਂ ਮੋਰਚੇ ਨੇ ਇੱਕ ਨਵਾਂ ਹੀ ਮੋੜ ਲੈ ਲਿਆ ਸੀ ਤੇ ਜਥੇਬੰਦੀਆਂ ਵੱਲੋਂ ਦੀਪ ਸਿੱਧੂ ਨੂੰ ਇੱਕ ਗੱਦਾਰ ਦੇ ਨਾਮ ਨਾਲ ਐਲਾਨਿਆ ਗਿਆ ਸੀ। ਤਾਂ ਦੀਪ ਸਿੱਧੂ ਨੂੰ ਗੱਦਾਰ ਕਹਿਣ ਦਾ ਜਿਹੜਾ ਅਸਲੀ ਕਾਰਨ ਸੀ, ਉਹ ਵੀ ਤੁਹਾਡੇ ਨਾਲ ਅੱਜ ਸਾਂਝਾ ਕਰਦੇ ਹਾਂ। ਦੀਪ ਸਿੱਧੂ ਦੇ ਕਿਸਾਨ ਮੋਰਚੇ 'ਚ ਆਉਣ ਤੋਂ ਪਹਿਲਾਂ ਬੀਜੇਪੀ ਨਾਲ ਬਹੁਤ ਸਾਰੇ ਸਬੰਧ ਰਹੇ ਹਨ। ਇਸੇ ਕਰਕੇ ਹੀ ਜਥੇਬੰਦੀਆਂ ਵੱਲੋਂ ਦੀਪ ਸਿੱਧੂ ਨੂੰ ਗੱਦਾਰ ਐਲਾਨਿਆ ਗਿਆ ਸੀ, ਕਿਉਂਕਿ ਜੇਕਰ ਜਥੇਬੰਦੀਆਂ ਵੱਲੋਂ ਦੀਪ ਸਿੱਧੂ ਨੂੰ ਗੱਦਾਰ ਨਾ ਕਿਹਾ ਜਾਂਦਾ ਤਾਂ ਮੋਰਚੇ ਨੇ ਉੱਥੇ ਹੀ ਟੁੱਟ ਜਾਣਾ ਸੀ ਤੇ ਇਹਨਾਂ ਦੇ ਸਾਥ ਨਾਲ ਹੋਰ ਨੌਜਵਾਨਾਂ ਨੇ ਵੀ ਭੜਕ ਉੱਠਣਾ ਸੀ। ਇਸ ਗੱਲ ਦੀ ਪੁਸ਼ਟੀ ਵੀ ਡੱਲੇਵਾਲ ਸਾਹਿਬ ਨੇ ਆਪਦੇ ਕਿਸੇ ਖਾਸ ਦੋਸਤ ਨਾਲ ਕੀਤੀ ਸੀ। ਜਦੋਂ ਦੀਪ ਸਿੱਧੂ ਦਾ ਐਕਸੀਡੈਂਟ ਹੁੰਦਾ ਹੈ ਤੇ ਦੀਪ ਸਿੱਧੂ ਦੀ ਵੀ ਡੈਥ ਹੋ ਜਾਂਦੀ ਹੈ ਤਾਂ ਕਿਸੇ ਵੀ ਜਥੇਬੰਦੀ ਵੱਲੋਂ ਦੀਪ ਸਿੱਧੂ ਲਈ ਆਵਾਜ਼ ਨਹੀਂ ਉਠਾਈ ਗਈ। ਤਾਂ ਇੱਥੇ ਦੋਸਤੋ ਡੱਲੇਵਾਲ ਸਾਹਿਬ ਵੱਲੋਂ ਹੀ ਉਸ ਦੇ ਇਨਸਾਫ ਦੀ ਮੰਗ ਕੀਤੀ ਗਈ ਸੀ, ਤਾਂ ਉਸ ਦੇ ਐਕਸੀਡੈਂਟ ਨੂੰ ਇੱਕ ਸਰਕਾਰੀ ਕਤਲ ਦਾ ਨਾਮ ਦਿੱਤਾ ਗਿਆ ਸੀ ਤੇ ਇਸ ਦੀ ਇਨਵੈਸਟੀਗੇਸ਼ਨ ਲਈ ਵੀ ਡੱਲੇਵਾਲ ਸਾਹਿਬ ਨੇ ਬਹੁਤ ਸਾਰੇ ਯਤਨ ਕੀਤੇ ਤੇ ਦੀਪ ਸਿੱਧੂ ਦੇ ਕਤਲ ਤੇ ਸਭ ਤੋਂ ਵੱਧ ਆਵਾਜ਼ ਚੁੱਕਣ ਵਾਲੇ ਜਥੇਬੰਦੀਆਂ ਦੇ ਲੀਡਰ ਵੀ ਡੱਲੇਵਾਲ ਸਾਹਿਬ ਹੀ ਸੀ। ਹੁਣ ਗੱਲ ਕਰਦੇ ਹਾਂ ਡੱਲੇਵਾਲ ਸਾਹਿਬ ਦੇ ਸੰਯੁਕਤ ਕਿਸਾਨ ਮੋਰਚੇ ਵਿੱਚੋਂ ਅਲੱਗ ਹੋਣ ਦੀ। ਇਹ ਸਾਰੀ ਗੱਲ ਤੁਹਾਨੂੰ ਸੌਖੀ ਤੇ ਸਰਲ ਭਾਸ਼ਾ ਵਿੱਚ ਦੱਸਦੇ ਹਾਂ, ਕਿਉਂਕਿ ਜੇ ਇਸ ਨੂੰ ਅਖੀਰਲੀ ਤਹਿ ਤੱਕ ਦੇਖਾਂਗੇ ਤਾਂ ਸ਼ਾਇਦ ਤੁਹਾਨੂੰ ਇਹ ਸਮਝਣ ਤੇ ਬਹੁਤ ਸਮਾਂ ਲੱਗ ਜਾਵੇ। ਜਦੋਂ ਦਿੱਲੀ ਵਿੱਚ ਕਿਸਾਨਾਂ ਨੇ ਧਰਨਾ ਲਗਾਇਆ ਤੇ ਆਪਦੀਆਂ ਮੰਗਾਂ ਸਰਕਾਰ ਅੱਗੇ ਰੱਖੀਆਂ, ਸਰਕਾਰ ਨੇ ਮੰਗਾਂ ਨੂੰ ਮੰਨਣ ਤੋਂ ਸਾਫ਼ ਇਨਕਾਰ ਕਰ ਦਿੱਤਾ, ਪਰ ਕਿਸਾਨ ਉੱਥੇ ਹੀ ਡਟੇ ਰਹੇ ਤੇ ਸ਼ਾਂਤਮਈ ਢੰਗ ਦੇ ਨਾਲ ਮੋਰਚੇ ਨੂੰ ਸੰਭਾਲਦੇ ਰਹੇ। ਇਸ ਮੋਰਚੇ ਵਿੱਚ ਸੱਤ ਸੌ ਤੋਂ ਵੱਧ ਕਿਸਾਨ ਸ਼ਹੀਦ ਹੁੰਦੇ ਹਨ। ਫਿਰ ਗੁਰੂ ਨਾਨਕ ਜਯੰਤੀ ਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇੱਕ ਬਿਆਨ ਆਉਂਦਾ ਹੈ ਕਿ ਤੁਹਾਡੀਆਂ ਮੰਗਾਂ ਮੰਨ ਲਈਆਂ ਗਈਆਂ ਹਨ।
ਕਿਸਾਨ ਬਹੁਤ ਖੁਸ਼ ਹੁੰਦੇ ਹਨ ਤੇ ਬਾਕੀ ਦੀਆਂ ਜਥੇਬੰਦੀਆਂ ਇਸੇ ਬਿਆਨ ਨੂੰ ਜਿੱਤ ਸਮਝ ਕੇ ਉੱਥੋਂ ਵਾਪਸ ਆਉਣ ਲਈ ਰਵਾਨਾ ਹੋ ਜਾਂਦੀਆਂ ਹਨ। ਇੱਥੇ ਹੀ ਡੱਲੇਵਾਲ ਸਾਹਿਬ ਨੇ ਇੱਕ ਬਿਆਨ ਦਿੱਤਾ ਕਿ ਉਹ ਦਿੱਲੀ ਦੀਆਂ ਸੜਕਾਂ ਤੋਂ ਉਦੋਂ ਤੱਕ ਨਹੀਂ ਜਾਣਗੇ ਜਦੋਂ ਤੱਕ ਉਹਨਾਂ ਨੂੰ ਉਹਨਾਂ ਦੀ ਜਿੱਤ ਲਿਖਤੀ ਰੂਪ ਵਿੱਚ ਨਹੀਂ ਮਿਲ ਜਾਂਦੀ। ਪਰ ਦੋਸਤੋ, ਉਦੋਂ ਤੱਕ ਤਾਂ ਬਾਕੀ ਕਿਸਾਨ ਤੇ ਬਾਕੀ ਜਥੇਬੰਦੀਆਂ ਦਿੱਲੀ ਦੇ ਬਾਰਡਰ ਤੋਂ ਜਸ਼ਨ ਮਨਾਉਂਦੇ ਹੋਏ ਪੰਜਾਬ ਵਾਪਸ ਆ ਚੁੱਕੇ ਸਨ। ਡੱਲੇਵਾਲ ਸਾਹਿਬ ਉੱਥੇ ਵੀਹ ਦਿਨ ਤੱਕ ਬੈਠੇ ਰਹੇ ਤੇ ਬਾਕੀ ਜਥੇਬੰਦੀਆਂ ਦੀ ਬੇਨਤੀ ਤੇ ਉੱਥੋਂ ਆਖਿਰਕਾਰ ਵਾਪਸ ਆ ਹੀ ਗਏ। ਇੱਥੇ ਡੱਲੇਵਾਲ ਸਾਹਿਬ ਨੂੰ ਪਤਾ ਸੀ ਕਿ ਇਹ ਸਿਰਫ ਬਿਆਨ ਹੈ ਤੇ ਉਹਨਾਂ ਦੀਆਂ ਸਾਰੀਆਂ ਮੰਗਾਂ ਹਜੇ ਵੀ ਮੰਨੀਆਂ ਨਹੀਂ ਗਈਆਂ ਹਨ। ਇਸ ਤੋਂ ਬਾਅਦ ਬਾਕੀ ਜਥੇਬੰਦੀਆਂ ਨੇ ਪੰਜਾਬ ਵਿੱਚ ਇੱਕ ਰਾਜਨੀਤਿਕ ਪਾਰਟੀ ਬਣਾਈ ਤੇ ਇਲੈਕਸ਼ਨ ਵਿੱਚ ਆਪਣੇ ਕੈਂਡੀਡੇਟ ਖੜੇ ਕਰ ਦਿੱਤੇ। ਡੱਲੇਵਾਲ ਸਾਹਿਬ ਨੇ ਸਾਰਿਆਂ ਨੂੰ ਬੇਨਤੀ ਕਰੀ ਕਿ ਕਿਸਾਨ ਕਦੇ ਵੀ ਰਾਜਨੀਤਿਕ ਪਾਰਟੀਆਂ ਦੇ ਹਿੱਸੇ ਨਹੀਂ ਹੁੰਦੇ, ਪਰ ਇਹਨਾਂ ਦੀ ਹੋਰ ਲੀਡਰਾਂ ਨੇ ਇੱਕ ਨਾ ਸੁਣੀ। ਇਲੈਕਸ਼ਨ ਤੋਂ ਬਾਅਦ ਨਤੀਜੇ ਕਿਸਾਨਾਂ ਦੇ ਉਲਟ ਆ ਗਏ ਤੇ ਲੋਕਾਂ ਦਾ ਕਿਸਾਨ ਆਗੂਆਂ ਤੋਂ ਯਕੀਨ ਵੀ ਪਹਿਲਾਂ ਨਾਲੋਂ ਘਟ ਗਿਆ। ਦੋਸਤੋ, ਇਸ ਤੋਂ ਬਾਅਦ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਵੀ ਉਹ ਸਾਰੇ ਲੀਡਰ ਹੀ ਕਰ ਰਹੇ ਸੀ ਜੋ ਰਾਜਨੀਤੀ ਵਿੱਚ ਉਤਰ ਚੁੱਕੇ ਸੀ। ਇਸੇ ਕਰਕੇ ਡੱਲੇਵਾਲ ਸਾਹਿਬ ਨੇ ਸੰਯੁਕਤ ਕਿਸਾਨ ਮੋਰਚੇ ਨੂੰ ਉੱਥੇ ਹੀ ਛੱਡ ਦਿੱਤਾ ਤੇ ਇਸ ਲੜਾਈ ਨੂੰ ਖੁਦ ਹੀ ਲੜਨੀ ਸ਼ੁਰੂ ਕਰ ਦਿੱਤੀ। ਉਹ ਇਕੱਲੇ ਹੀ ਕਿਸਾਨਾਂ ਤੇ ਮਜ਼ਦੂਰਾਂ ਦੀਆਂ ਮੰਗਾਂ ਨੂੰ ਮਨਵਾਉਣ ਤੁਰ ਪਏ। ਡੱਲੇਵਾਲ ਸਾਹਿਬ ਨੇ ਇੱਕ ਗੈਰ ਰਾਜਨੀਤਿਕ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਕਰਨੀ ਸ਼ੁਰੂ ਕਰ ਦਿੱਤੀ ਤੇ ਇਸ ਮੋਰਚੇ ਦੇ ਵਿੱਚ ਕਿਸੇ ਵੀ ਰਾਜਨੀਤਿਕ ਬੰਦੇ ਨੂੰ ਦਾਖਲ ਨਹੀਂ ਹੋਣ ਦਿੱਤਾ ਜਾਂਦਾ ਤੇ ਇਸ ਮੋਰਚੇ ਦੀ ਸਟੇਜ ਤੇ ਕੋਈ ਵੀ ਰਾਜਨੀਤਿਕ ਬੰਦਾ ਭਾਸ਼ਣ ਨਹੀਂ ਦੇ ਸਕਦਾ। ਇਹ ਮੋਰਚਾ ਸਿਰਫ ਕਿਸਾਨਾਂ ਦਾ ਮੋਰਚਾ ਹੈ ਤੇ ਆਮ ਬੰਦੇ ਦਾ ਮੋਰਚਾ ਹੈ ਤੇ ਜੋ ਉਹਨਾਂ ਦਾ ਸਾਥ ਦਿੰਦਾ ਉਸ ਨੂੰ ਹੱਸ ਕੇ ਆਪਣੇ ਗਲ ਲਾ ਲੈਂਦੇ। ਉਹਨਾਂ ਦੀ ਸਾਫ਼ ਨੀਅਤ ਤੇ ਅਡੋਲ ਜਜ਼ਬਿਆਂ ਨੂੰ ਦੇਖਦੇ ਹੋਏ ਲੱਖਾਂ ਦੀ ਗਿਣਤੀ ਵਿੱਚ ਲੋਕ ਉਹਨਾਂ ਦੇ ਨਾਲ ਆ ਜੁੜੇ ਤੇ ਹੁਣ ਉਹਨਾਂ ਦੇ ਇੱਕ ਬੋਲ ਤੇ ਪੂਰਾ ਪੰਜਾਬ ਇਕੱਠਾ ਹੋ ਜਾਂਦਾ ਹੈ। ਤੇ ਦੋਸਤੋ, ਇਹੀ ਹੈ ਉਹਨਾਂ ਦੀ ਜ਼ਿੰਦਗੀ ਦੀ ਅਸਲ ਕਮਾਈ। ਦੋਸਤੋ, ਹੋਰ ਬਹੁਤ ਸਾਰੀਆਂ ਗੱਲਾਂ ਜੋ ਇਸ ਵੀਡੀਓ ਵਿੱਚ ਪੂਰੀਆਂ ਨਹੀਂ ਆ ਸਕਦੀਆਂ ਸੀ, ਉਸ ਲਈ ਆਪਾਂ ਇੱਕ ਹੋਰ ਵੀਡੀਓ ਬਣਾਵਾਂਗੇ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਜ਼ਰੂਰ ਕਰ ਲਿਓ। ਜਿਨ੍ਹਾਂ ਨੂੰ ਡੱਲੇਵਾਲ ਸਾਹਿਬ ਬਾਰੇ ਕੁਝ ਨਹੀਂ ਪਤਾ, ਉਹਨਾਂ ਨੂੰ ਇਹ ਵੀਡੀਓ ਇੱਕ ਵਾਰ ਜ਼ਰੂਰ ਸ਼ੇਅਰ ਕਰ ਦਿਓ। ਸਾਨੂੰ ਸਭ ਨੂੰ ਉਹਨਾਂ ਦੇ ਸਿਧਾਂਤਾਂ ਤੋਂ ਤੇ ਉਹਨਾਂ ਦੀ ਜੀਵਨੀ ਤੋਂ ਬਹੁਤ ਚੀਜ਼ਾਂ ਸਿੱਖਣ ਦੀ ਲੋੜ ਹੈ। ਜੇ ਵੀਡੀਓ ਵਧੀਆ ਲੱਗੇ ਤਾਂ ਕਮੈਂਟ ਵਿੱਚ ਜ਼ਰੂਰ ਦੱਸਿਓ।